ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇਤਨਾ ਸ੍ਰੀ ਭਗਤ ਰਵਿਦਾਸ ਜੀ ਕੇ ਇੱਕ ਓੰਕਾਰ ਉਸਤਗੁਰ ਪ੍ਰਸਾਦ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀ ਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ ਹੌ ਬਲ ਬਲ ਜਾਓ ਰਮਈਆ ਕਰਨੇ ਕਰਨ ਕਮਨ ਆ ਬੋਲ ਰਹਾ ਬਹੁਤ ਜਨਮ ਵਿਸਰੇ ਤੇ ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀ ਜੈ ਬਚਨੀ ਤੋਰ ਮੋਰ ਮਨ ਮਾਨੇ ਜਨ ਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਿਆ ਕਾਰਨੇ ਕਰਨ ਕਮਨ ਆ ਬੋਲ ਰਹਾ ਬਹੁਤ ਜਨਮ ਵਿਸਰੇ ਥੇ ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀ ਜੈ ਬਚਨੀ ਤੋਰ ਮੋਰ ਮਨ ਮਾਨੇ ਜਨਕ ਪੂਰਨ ਦੀ ਜੈ ਹਉ ਬਲ ਬਲ ਜਾਉ ਰਮਾਇਆ ਕਰਨ ਕਰਨ ਕਮਨ ਆ ਬੋਲ ਰਹਾ ਬਹੁਤ ਜਨਮ ਵਿਸਰੇ ਥੇ ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀਜੈ ਬਸਨੇ ਤੋਰ ਮੋਰ ਮਨ ਮਾਨੇ ਜਨ ਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਿਆ ਕਰਨੇ ਕਰਨ ਕਮਨ ਅਬ ਬੋਲ ਰਹਾ ਬਹੁਤ ਜਨਮ ਵਿਸਰੇथे ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀ ਜੈ ਬਚਨੀ ਤੋਰ ਮਰ ਮਨ ਮਾਨੇ ਜਨਮ ਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਿਆ ਕਾਰਨੇ ਕਰਨ ਕਮਨ ਅਬੋਲ ਰਹਾ ਬਹੁਤ ਜਨਮ ਵਿਸਰੇथे ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਿਆ ਕਾਰਨੇ ਕਰਨ ਕਮਨ ਆ ਬੋਲ ਰਹਾ ਬਹੁਤ ਜਨਮ ਬੇਸਰੇ ਤੇ ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀ ਜੈ ਬਚਨੀ ਤੋਰ ਮੋਰ ਮਨ ਮਾਨੇ ਜਨਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਿਆ ਕਰਨੇ ਕਰਨ ਕਮਨ ਅਬ ਬੋਲ ਰਹਾ ਬਹਤ ਜਨਮ ਵਿਸਰੇ ਤੇ ਮਾਦਾ ਇਹੋ ਜਨਮ ਤੁਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤੀਆਰ ਕੀ ਕੀਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਾਇਆ ਕਰਨੇ ਕਰਨ ਕਮਨ ਅਬ ਬੋਲ ਰਹਾ ਬਹੁਤ ਜਨਮ ਵਿਸਰੇ ਤੇ ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਯਾਲ ਨਾ ਤੁਮ ਸਰ ਆਪ ਪਤਿਆਰ ਕੀ ਕੀ ਜੈ ਬਚਨੀ ਤੋਰ ਮੋਰ ਮਨ ਮਾਨੇ ਜਨਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਿਆ ਕਾਰਨੇ ਕਰਨ ਕਮਨ ਅਬ ਬੋਲ ਰਹਾ ਬਹਤ ਜਨਮ ਵਿਸਰੇथे ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨ ਤੁਮ ਸਰ ਆਪ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਨੈ ਜਨ ਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਈਆ ਕਰਨੇ ਕਾਰਨ ਕਮਨ ਅਬੋਲ ਰਹਾ ਬਹੁਤ ਜਨਮ ਅਵਿਸ਼ਰੇ ਤੇ ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀ ਜੈ ਬਚਨੀ ਤੋਰ ਮੋਰ ਮਨ ਮਾਨੇ ਜਨਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਿਆ ਕਾਰਨੇ ਕਰਨ ਕਮਨ ਅਬੋਲ ਰਹਾ ਬਹੁਤ ਜਨਮ ਵਿਸਰੇथे ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕਿਆ ਕੀ ਜੈ ਬਚਨੀ ਤੋਰ ਮਰ ਮਨ ਮਾਨੈ ਜਾਨ ਕਉ ਪੁਰਨ ਦੀ ਜੈ ਹਉ ਬਲ ਬਲ ਜਾਉ ਰਮਈਆ ਕਾਰਨੇ ਕਰਨ ਕਮਨ ਅਬ ਬੋਲ ਰਹਾ ਬਹੁਤ ਜਨਮ ਵਿਸਰੇथे ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀ ਜੈ ਬਚਨੀ ਤੋਰ ਮੋਰ ਮਨ ਮਾਨੇ ਜਾਣ ਕਉ ਪੁਰਨ ਦੀ ਜੈ ਹੌ ਬਲ ਬਲ ਜਾਉ ਰਮਈਆ ਕਰਨੇ ਕਰਨ ਕਮਨ ਅਬ ਬੋਲ ਰਹਾ ਬਹੁਤ ਜਨਮ ਬਿਸਰੇ ਥੇ ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕਉ ਪੂਰਨ ਦੀਜੈ ਹਉ ਬਲ ਬਲ ਜਾਉ ਰਮਿਆ ਕਾਰਨੇ ਕਰਨ ਕਮਨ ਅਬ ਬੋਲ ਰਹਾ ਬਹੁਤ ਜਨਮ ਵਿਸਰੇ ਥੇ ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਹਮ ਸਰਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕੀ ਕੀ ਜੈ ਬਚਨੇ ਤੋਰ ਮੋਰ ਮਨ ਮਾਨੈ ਜਨ ਕਉ ਪੂਰਨ ਦੀਜੈ ਹਾਉ ਬਲ ਬਲ ਜਾਉ ਰਮਈਆ ਕਰਨੇ ਕਰਨ ਕਮਨ ਅਬ ਬੋਲ ਰਹਾ ਬਹੁਤ ਜਨਮ ਵਿਸਰੇ ਥੇ ਮਾਦਾ ਇਹੋ ਜਨਮ ਤੇ ਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਰਤੇ